ਦਸੂਹਾ ਦੇ ਇੱਕ ਨੌਜਵਾਨ ਦੀ ਇਟਲੀ ਵਿੱਚ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਦੀ ਪਹਿਚਾਣ ਪਿੰਡ ਖੋਲੇ ਦੇ ਟਵਿੰਕਲ ਰੰਧਾਵਾ ਵਜੋਂ ਹੋਈ ਹੈ। ਟਵਿੰਕਲ ਦੀ ਇਟਲੀ ਦੇ ਸ਼ਹਿਰ ਲੀਡੋ ਦਾ ਲਵੀਨਿਊ ਵਿੱਚ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਗਈ। ਨੌਜਵਾਨ ਦੀ ਮੌਤ ਦੀ ਖਬਰ ਸੁਣ ਕੇ ਇਲਾਕੇ ਵਿੱਚ ਜਿੱਥੇ ਸੋਗ ਦੀ ਲਹਿਰ ਦੌੜ ਗਈ, ਉੱਥੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਟਵਿੰਕਲ ਦੇ ਪਿਤਾ ਜਗੀਰ ਸਿੰਘ ਨੇ ਦੱਸਿਆ ਕਿ ਉਸ ਦੇ ਦੋ ਪੁੱਤਰ ਹਨ ਤੇ ਟਵਿੰਕਲ ਸਭ ਤੋਂ ਛੋਟਾ ਸੀ। ਪਰਿਵਾਰ ਦੀ ਵਿੱਤੀ ਸਥਿਤੀ ਮੁਸ਼ਕਲ ਹੈ ਕਿਉਂਕਿ ਉਹ ਡਰਾਈਵਰੀ ਦਾ ਕੰਮ ਕਰਦਾ ਹੈ। ਉਨ੍ਹਾਂ ਦੱਸਿਆ ਕਿ ਉਸਨੇ ਬੜੀ ਹੀ ਮੁਸ਼ਕਲ ਨਾਲ ਕਰਜ਼ਾ ਲੈ ਕੇ ਟਵਿੰਕਲ ਨੂੰ ਬਾਹਰ ਭੇਜਿਆ ਸੀ। ਪਿਤਾ ਮੁਤਾਬਕ ਉਸ ਦੇ ਪੁੱਤਰ ਨੂੰ ਇਟਲੀ ਗਏ ਨੂੰ ਅਜੇ ਮਹਿਜ ਪੰਜ ਮਹੀਨੇ ਹੀ ਹੋਏ ਹਨ ਕਿ ਦੋ ਦਿਨ ਪਹਿਲਾਂ ਹੀ ਟਵਿੰਕਲ ਨਾਲ ਰਹਿ ਰਹੇ ਇੱਕ ਲੜਕੇ ਨੇ ਦੱਸਿਆ ਕਿ ਟਵਿੰਕਲ ਦੀ ਮੌਤ ਹੋ ਗਈ ਹੈ। ਉਨ੍ਹਾਂ ਸ਼ੱਕ ਜ਼ਾਹਰ ਕੀਤਾ ਕਿ ਦੋ ਦਿਨ ਪਹਿਲਾਂ ਹੀ ਉਸ ਦੀ ਟਵਿੰਕਲ ਨਾਲ ਗੱਲ ਹੋਈ ਸੀ ਤੇ ਉਹ ਬਹੁਤ ਖੁਸ਼ ਸੀ। ਉਨ੍ਹਾਂ ਆਪਣੇ ਪੁੱਤਰ ਦੀ ਮੌਤ ਤੇ ਸ਼ੱਕ ਪ੍ਰਗਟ ਕਰਦਿਆਂ ਆਖਿਆ ਕਿ ਉਸ ਦੇ ਪੁੱਤਰ ਨਾਲ ਕੁਝ ਅਣਸੁਖਾਵਾਂ ਵਾਪਰਿਆ ਹੈ। ਉਨ੍ਹਾਂ ਤੇ ਹੋਰਨਾਂ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਪਾਸੋਂ ਮਾਮਲੇ ਦੀ ਜਾਂਚ ਕਰਨ ਦੀ ਮੰਗ ਕੀਤੀ ਅਤੇ ਉਸ ਦੇ ਪੁੱਤਰ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਦੀ ਗੁਹਾਰ ਲਗਾਈ ਹੈ।
ਇਹ ਜੀ ਪਰਸੋਂ ਇਹ ਸਾਡੀ ਭੂਆ ਦਾ ਲੜਕਾ ਪੋਤਰਾ ਸੀ ਸਾਡਾ ਟਿੰਕਲ, ਸਾਡੀ ਭੂਆ ਦਾ ਪੋਤਰਾ। ਪਰਸੋਂ ਸ਼ਾਮੀ ਰੋਟੀ ਰਾਟੀ ਖਾ ਕੇ ਬਸ ਆਪਣੇ ਘਰੋਂ ਘਰੀ ਲੰਮੇ ਪਏ ਹਾਂ, ਬਾਹਰੋਂ ਫੋਨ ਆਇਆ ਕਿਸੇ ਮੁੰਡੇ ਦਾ ਵੀ ਇੱਦਾਂ ਇੱਦਾਂ ਟਿੰਕਲ ਬੇਹੋਸ਼ ਹੋ ਗਿਆ, ਉਹ ਉੱਠਿਆ ਨਹੀਂ ਜੇ ਹੈ ਵੋ, ਉਹਨੂੰ ਪੁਲਿਸ ਵਾਲੇ ਲੈ ਗਏ। ਬਸ ਉਹ ਮੁੰਡਿਆਂ ਸਹੀ ਗੱਲ ਨਹੀਂ ਸਾਨੂੰ ਕੋਈ ਕਦੀ ਕਹਿਣ ਜੂਸ ਨਿੰਬੂ ਪਾਣੀ ਪਿਆ ਲਿਆ, ਰੋਟੀ ਖਵਾ ਲਈ ਏ ਅਤੇ ਕਦੀ ਰਜਾਈਆਂ ਉੱਤੇ ਦਿੱਤੀਆਂ ਏ। ਬਸ ਇਹੋ ਹੀ ਪੂਰੇ ਸਾਨੂੰ ਕਲੀਅਰ ਨਹੀਂ ਕੋਈ ਦੱਸਿਆ।
ਕਿੰਨਾ ਸਮਾਂ ਹੋ ਗਿਆ ਸੀ ਟਵਿੰਕਲ ਨੂੰ ਬਾਹਰ ਗਏ ਨੂੰ?
ਇਹ ਕੋਈ ਡੇਢ ਕੁ ਸਾਲ ਹੋ ਗਿਆ, ਸਾਲ ਕੁ ਤੇ ਦੁਬਈ ਹੀ ਰਿਹਾ ਅਤੇ ਉੱਥੇ ਇਟਲੀ ਗਏ ਨੂੰ ਚਾਰ ਕੁ ਮਹੀਨੇ ਹੋਏ ਨੇ।
ਹੂੰ ਪਰਿਵਾਰ 'ਚ ਪਿੱਛੇ ਕੌਣ ਕੌਣ ਹੈਗੇ?
ਆਸ ਮੰਮੀ ਡੈਡੀ ਨੇ ਅਤੇ ਇੱਕ ਬ੍ਰਦਰ ਹੋਰ।
ਤੇ ਪਰਿਵਾਰ ਦੇ ਆਰਥਿਕ ਹਾਲਾਤ ਕਿਸ ਤਰ੍ਹਾਂ ਦੇ ਹੈ?
ਬਹੁਤ ਹੀ ਮਾੜੇ ਵਿਚਾਰੇ ਨੂੰ ਗੱਡੀ ਚਲਾ ਚਲਾ ਕੇ ਪਾਲੇ ਆ।
ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ, ਭਾਰਤ ਸਰਕਾਰ ਤੋਂ?
ਮਿਹਨਤ ਅਸੀਂ ਵੀ ਇਹੀ ਮ ਕਰਨੇ ਆ ਵੀ ਮਦਦ ਕੀਤੀ ਜਾਏ ਵੱਧ ਤੋਂ ਵੱਧ, ਬਾਕੀ ਉਹ ਮੁੰਡੇ ਦੀ ਡੈੱਡ ਬੋਡੀ ਘਰ ਪਹੁੰਚੇ ਅਤੇ ਅਸੀਂ ਚਲੋ ਉਹਦਾ ਆਪਣੇ ਰੀਤੀ ਰਿਵਾਜ਼ਾਂ ਨਾਲ ਅੰਤਿਮ ਮਤਲਬ ਕਰ ਲਈਏ, ਸੰਸਕਾਰ ਕਰ ਸਕੀਏ, ਉਹਦੀ ਰਸਮਾਂ ਪੂਰੀਆਂ ਹੋ ਜਾਣ।
ਮੇਰੇ ਦੋ ਬੱਚੇ ਸਰ।
ਟਵਿੰਕਲ ਵੱਡਾ ਸੀ, ਛੋਟਾ?
ਛੋਟਾ ਸੀ ਸਰ।
ਤੇ ਕਿੰਨੇ ਟਾਈਮ ਹੋ ਗਿਆ ਸੀ ਨੂੰ ਤੁਸੀਂ ਇਟਲੀ ਭੇਜਿਆ?
ਇਟਲੀ ਨੂੰ ਚਾਰ ਕੁ ਮਹੀਨੇ ਹੋ ਗਏ ਸਨ ਗਏ ਨੂੰ।
ਹੂੰ।
ਪਹਿਲਾਂ ਦੁਬਈ ਰਿਹਾ ਸੀ ਥੋੜ੍ਹਾ ਚਿਰ, ਸਾਲ ਕੁ।
ਹੂੰ
ਚਾਰ ਕੁ ਮਹੀਨੇ ਹੋਏ ਇੱਥੇ ਗਏ ਨੂੰ।
ਤੇ ਤੁਹਾਡੀ ਆਖਰੀ ਵਾਰ ਗੱਲ ਕਦੋਂ ਹੋਈ ਔਰ ਕੀ ਗੱਲ ਹੋਈ ਸੀ ਟਵਿੰਕਲ ਨਾਲ?
ਆਖਰੀ ਗੱਲ ਸਾਡੀ ਪਰਸੋਂ ਹੀ ਹੋਈ ਗੱਲ।
ਹੂੰ, ਬਿਲਕੁਲ ਠੀਕ ਠਾਕ ਸੀ?
ਉਦੋਂ ਜਦੋਂ ਪਰਸੋਂ ਹੋਈ ਇਹ ਗੱਲ ਰਾਤ, ਬਿਲਕੁਲ ਉਦੋਂ ਠੀਕ ਠਾਕ ਬੋਲ ਰਿਹਾ ਸੀ।
ਹੂੰ
ਫਿਰ ਦਿਨੇ ਜਦੋਂ ਮੈਂ ਸ਼ਹਿਰੋਂ ਆਇਆ, ਮਾਂ ਇਹਦੀ ਨੂੰ ਪੁੱਛਿਆ, ਕਹਿੰਦੀ ਟਿੰਕਲ ਦਾ ਫੋਨ ਨਹੀਂ ਆਉਂਦਾ। ਮੈਂ ਕਿਹਾ ਕੋਈ ਗੱਲ ਨਹੀਂ, ਪਤਾ ਕਰ ਲੈਂਦੇ ਹਾਂ। ਉੱਥੇ ਕੋਈ ਲੱਭਾ ਲੱਭਾ ਮੁੰਡਾ ਆ ਇੱਥੇ ਦਾ, ਨਾ ਆਪਣੇ ਲੱਭਾ ਨਹੀਂ, ਉਹ ਦੂਸਰਾ ਕੀ ਨਾਂ ਇਹਦੇ ਲੈਂਦੇ ਨੇ, ਗਿੱਲ ਆ ਬਾਲਾ ਕੋਟਲੀ ਦਾ, ਉਹ ਉਹਦੇ ਨਾਲ ਉਹਦੇ ਨਾਲ ਗੱਲ ਕੀਤੀ।
ਹੂੰ ਹੂੰ
ਉਹ ਕਹਿੰਦਾ ਵੀ ਇੱਦਾਂ ਇੱਦਾਂ ਉਹ ਬੇਹੋਸ਼ ਹੋ ਗਿਆ ਸੀ, ਅਸੀਂ ਨਿੰਬੂ ਪਾਣੀ ਪਿਲਾਇਆ ਸੀ, ਉਹ ਪਿਲਾਇਆ ਸੀ, ਆਹ ਪਿਲਾਇਆ,
ਹੂੰ ਹੂੰ
ਸਾਡੇ ਕੇ ਬਾਹਰ ਰੱਖ ਦਿੱਤਾ ਬਾਹਰ।
ਅਤੇ ਉਹਨਾਂ ਨੇ ਫੜ ਕੇ ਅਤੇ ਅੱਗੇ ਪਾਰਕ ਜਿਹੀ ਹੁੰਦੀ ਆ, ਬਾਹਰ ਕੱਢ ਦਿੱਤਾ ਆ।
ਹੂੰ ਹੂੰ
ਬਾਅਦ 'ਚ ਉਹ ਮੁੰਡੇ ਆਪਣੇ ਕੱਚੇ ਸਨ, ਇਹ ਵੀ ਕੱਚਾ ਸੀ, ਲੈਮੋਸੀ ਆਈ, ਉਹਨਾਂ ਨੂੰ ਪੁਲਿਸ ਦੀ ਫੜ ਕੇ ਲੈ ਗਈ ਹੈ।
ਹੂੰ ਹੂੰ
ਅਤੇ ਸਾਨੂੰ ਨਹੀਂ ਪਤਾ ਕੀ ਵਾਰਦਾਤ ਹੋਈ ਹੈ, ਅਤੇ ਸਰਕਾਰ ਕੋਲ ਮੰਗ ਕਰਨੇ ਆ ਵੀ ਮੇਰਾ ਬੱਚਾ ਘਰ ਭੇਜ ਦੇਣ ਮਿੱਟੀ ਉਹਦੀ।
ਤੁਹਾਡੀ ਕੋਈ ਇਟਲੀ ਦੇ ਕਿਸੇ ਪੁਲਿਸ ਅਧਿਕਾਰੀ ਨਾਲ ਕੋਈ ਵੀ ਗੱਲਬਾਤ ਪਤਾ ਲੱਗੀ, ਰਾਬਤਾ?
ਕੋਈ ਗੱਲ ਸਾਡੀ ਕੋਈ ਕਿਸੇ ਨਾਲ ਗੱਲਬਾਤ ਨਹੀਂ ਹੋਈ, ਸਿਰਫ ਤੁਸੀਂ ਆਏ ਹੋ ਅਤੇ ਅਸੀਂ ਤੁਹਾਡੇ ਨਾਲ ਹੀ ਲੱਗੇ ਹਾਂ।
ਹੂੰ
ਮੰਗ ਇਹ ਵੀ ਪਤਾ ਲੱਗਣਾ ਚਾਹੀਦਾ ਵੀ ਘਰ ਨੂੰ।
ਆਪਣੀ ਗੱਲ ਪਤਾ ਲੱਗਣਾ ਚਾਹੀਦਾ ਮੈਂ ਮੇਰੇ ਮੁੰਡੇ ਨੂੰ ਇੱਥੇ ਇੰਡੀਆ ਭੇਜ ਦੇਣ।
ਤੁਸੀਂ ਤੁਸੀਂ ਕੀ ਕੰਮ ਕਾਰ ਕਰਦੇ ਹੋ?
ਮੈਂ ਗੱਡੀ ਚਲਾਉਂਦਾ ਜੀ, ਡਰਾਈਵਰ ਹਾਂ, ਡਰਾਈਵਰੀ ਡਰੂਵਰੀ ਕਰਕੇ ਬੱਚੇ ਪਾਲਦਾ ਹਜੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਨਾ ਮੈਂ ਮੇਰਾ ਬੱਚਾ ਘਰ ਆ ਜਾਏ, ਹੋਰ ਕੱਖ ਮੰਗ ਨਹੀਂ ਮੇਰੀ।